ਗ੍ਰੇਡਰ ਡੋਇਲ ਹੈ ਨੈਸ਼ਨਲ ਸਕਿਉਰਿਟੀ アドਵਾਈਸਰ ਉਸ ਵੇਲੇ ਆਈਬੀ ਦਾ ਡਾਇਰੈਕਟਰ ਸੀਗਾ ਔਰ ਸਮੇਂ ਤੋਂ ਗੋਇਲ ਨੇ ਇੱਥੇ ਅੰਨੇ ਬਾ ਹੋ ਕੇ ਸਿੱਖਾਂ ਨੂੰ ਮਾਰਿਆ ਉਹਨਾਂ ਨੂੰ ਪਹਿਲਾਂ ਰੂਪੋਸ਼ ਕੀਤਾ ਫਿਰ ਉਹਨਾਂ ਦੇ ਇਨਕਾਊਂਟਰ ਦਿਖਾਏ ਹੈ ਔਰ ਇੱਕ ਬੀਬੀ ਜੀ ਮੈਨੂੰ ਦੱਸਦੇ ਆ ਕਿ ਜਦੋਂ ਉਹਨਾਂ ਦੇ ਕਾਕੇ ਦੀ লাশ ਨਹੀਂ ਮਿਲੀ ਤੇ ਉਹਨਾਂ ਨੂੰ ਪਤਾ ਲੱਗ ਗਿਆ ਕਿ ਮੇਰਾ ਕਾਕਾ ਸ਼ਹੀਦ ਕਰ ਦਿੱਤਾ ਸਮੰਤ ਗੋਇਣ ਨੇ ਉਹਨਾਂ ਨੇ ਭੋਗ ਪਾਇਆ ਭੋਗ ਦੇ ਉੱਤੇ ਪਿਸ ਨੇ ਪੈਰ ਲਾਤੇ ਔਰ ਜਿਹੜੀ ਰੋਟੀ ਤੇ ਖਾਣਾ ਸੰਗਤ ਦੇ ਲਈ ਬਣਿਆ ਸੀਗਾ ਉਹਦੇ ਵਿੱਚ ਮਿੱਟੀ ਪਾਤੀ ਸਾਰੇ ਪਤੀਦਿਆਂ ਦੇ ਵਿੱਚ ਇਤੋਂ ਤੱਕ ਕਮੀਨਾਪੂਰਨ ਇਸ ਹਿੰਦੂ ਹਕੂਮਤ ਨੇ ਕੀਤਾ ਕੁਝ ਕਾਲ ਸਭਾਏ ਕੁਝ ਕਿਫਤੇ ਮਾਤ ਤੁਹਾਡੀ ਮੇਰ ਪਾਣੀ ਪ੍ਰੈਸ ਦੀ ਜਿਹੜਾ ਤੁਸੀਂ ਇੱਥੇ ਆਏ ਹੋ ਅੱਜ ਤੁਸੀਂ ਦੇਖ ਰਹੇ ਹੋ ਬਟਾੜੇ ਦੇ ਵਿੱਚ ਕਿ ਜਿੰਨੀਆਂ ਵੀ ਬੀਪੀਆਂ ਆਈਆਂ ਔਰ ਸ਼ਾਇਦ ਇਹਨਾਂ ਦੇ ਬੱਚੇ सुमंत गोयल ने फिर गोबिंद राम ने सीताराम ने इनਾਂ ਦੇ ਘਰ ਵਾਲੇ ਮਾਰਤੇ ਐ ਔਰ ਬਹੁਤ ਤਕੜਾ ਜ਼ੁਲਮ ਇਸ ਇਲਾਕੇ ਦੇ ਵਿੱਚ ਇੰਡੀਆ ਦੀ ਸਰਕਾਰ ਨੇ ਕੀਤਾ ਹੈਗਾ ਜਿਹੜਾ ਡੋਇਲ ਹੈ ਨੈਸ਼ਨਲ ਸਕਿਉਰਿਟੀ アドਵਾਈਸਰ ਉਸ ਲਈ ਆਈਬੀ ਦਾ ਡਾਇਰੈਕਟਰ ਸੀਗਾ ਔਰ ਸਮੇਂ ਤੋਂ ਗੋਇਲ ਨੇ ਇੱਥੇ ਅੰਨੇ ਬਾ ਹੋ ਕੇ ਸਿੱਖਾਂ ਨੂੰ ਮਾਰਿਆ ਉਹਨਾਂ ਨੂੰ ਪਹਿਲਾਂ ਰੂਪੋਸ਼ ਕੀਤਾ ਫਿਰ ਉਹਨਾਂ ਦੇ ਇਨਕਾਊਂਟਰ ਦਿਖਾਏ ਹੈ ਔਰ ਇੱਕ ਬੀਬੀ ਜੀ ਮੈਨੂੰ ਦੱਸਦੇ ਆਂ ਕਿਦੋਂ ਉਹਨਾਂ ਦੇ ਕਾਕੇ ਦੀ লাশ ਨਹੀਂ ਮਿਲੀ ਤੇ ਉਹਨਾਂ ਨੂੰ ਪਤਾ ਲੱਗ ਗਿਆ ਕਿ ਮੇਰਾ ਕਾਕਾ ਸ਼ਹੀਦ ਕਰ ਦਿੱਤਾ ਸਮੰਤ ਗੋਇਣ ਨੇ ਉਹਨਾਂ ਨੇ ਭੋਗ ਪਾਇਆ ਭੋਗ ਦੇ ਉੱਤੇ ਪੀਸ ਨੇ ਪਰੇ ਲਾਤੇ ਔਰ ਜਿਹੜੀ ਰੋਟੀ ਤੇ ਖਾਣਾ ਸੰਗਤ ਦੇ ਲਈ ਬਣਿਆ ਸੀਗਾ ਉਹਦੇ ਵਿੱਚ ਮਿੱਟੀ ਪਾਤੀ ਸਾਰੇ ਪਤੀਦਿਆਂ ਦੇ ਵਿੱਚ ਇੱਥੋਂ ਤੱਕ ਕਮੀਨਾਪੂਰਨ ਇਸ ਹਿੰਦੂ ਹਕੂਮਤ ਨੇ ਕੀਤਾ ਤੇ ਹੁਣ ਤੁਸੀਂ ਸਾਰੇ ਦੇਖ ਲਓ ਇਹ ਬੀਬੀਆਂ ਹੈਗੀਆਂ ਮਾਵਾ ਹੈਗੀਆਂ ਭੈਣਾ ਹੈਗੀਆਂ ਘਰਵਾਲੀਆਂ ਹੈਗੀਆਂ ਉਧਰ ਪਿਓ ਬੈਠੇ ਐ ਦਾਦੇ ਬੈਠੇ ਐ ਤੇ ਅਜੇ ਤੱਕ ਸਾਨੂੰ ਇਨਸਾਫ ਨਹੀਂ ਮਿਲਿਆ ਹੈ ਤੇ ਅਸੀਂ ਜਾਣਨਾ ਚਾਹੁੰਦੇ ਹਾਂ ਕੀ ਸਰਕਾਰ ਸਾਨੂੰ ਕਦੋਂ ਇਨਸਾਫ ਦੇਊਗੀ ਇਨਸਾਫ ਕਿੱਥੇ ਮਿਲਣਾ ਹੈ ਹੁਣ ਮੋਦੀ ਨੇ ਤੇ ਉਹਦੇ ਵਜ਼ੀਰਾਂ ਨੇ ਅਮਿਤ ਸ਼ਾਹ ਨੇ ਜੈ ਸ਼ੰਕਰ ਨੇ ਡਿਫੈਂਸ ਮਿਨਿਸਟਰ ਨੇ ਡੋਇਲ ਜਿਹੜਾ ਸਕਿਉਰਿਟੀ ਐਡਵਾਈਜ਼ਰ ਹੈ ਜਿਹੜਾ ਸਿਨਾ ਰੋ ਦਾ ਮੁਖੀ ਹੈ ਸਾਬਕਾ ਰੋਡਾ ਮੁਖੀ ਗੋਇਲ ਸੀਗਾ ਉਸ ਨੂੰ ਗੋਇਲ ਨੂੰ ਇਹ ਚੀਜ਼ਾਂ ਕਰਕੇ ਬਹਾਦਰੀ ਦਾ ਤਕਵਾ ਵੀ ਦਿੱਤਾ ਗਿਆ ਜੀ ਦਾ ਮਤਲਬ ਹੈ ਕਿ ਸਰਕਾਰ ਨੇ ਬਿਲਕੁਲ ਮੋਹਰ ਲਾਈ ਜੋ ਉਸ ਨੇ ਤੇ ਜ਼ੁਲਮ ਕੀਤੇ ਹੈ ਤੇ ਅੱਜ ਅਮਰੀਕਾ ਦੇ ਵਿੱਚ ਵੀ ਮਾਰਨ ਦੀ ਕੋਸ਼ਿਸ਼ ਕੀਤੀ ਹੈ ਪੰਨੂ ਨੂੰ ਪਰ ਅਮਰੀਕਾ ਦੀ ਇੰਟੈਲੀਜੈਂਸ ਖੁਫੀਆ ਏਜੰਸੀ ਤੇ ਸੀ ਉਸਨੇ ਕੁਪਤਾ ਫੜ ਲਿਆ ਜਿੰਨੇ ਕਿਰਾਏ ਦੇ ਉੱਤੇ ਬਦਮਾਸ਼ हायर ਕਰਨੇ ਸੀਗੇ ਪੈਸੇ ਦੇ ਕੇ ਪੈਸਾ ਵੀ ਅਮਰੀਕਾ ਦੀ ਸਰਕਾਰ ਨੇ ਫੜ ਲਿਆ ਔਰ ਮੇਰਾ ਕਹਿਣ ਦਾ ਪਤਲਬ ਹੈ ਕਿ ਕੈਂਡੀਡੇਟ ਦੇ ਵਿੱਚ ਵੀ ਨਿੱਜਰ ਨੂੰ ਮਾਰਤਾ ਮਾਲਕ ਨੂੰ ਮਾਰਤਾ ਸੁਖਦੂਲ ਸਿੰਘ ਨੂੰ ਮਾਰਤਾ ਬ੍ਰਿਟਾਨੀਆ ਦੇ ਵਿੱਚ ਅਫਤਾਰ ਸਿੰਘ ਖੰਡੇ ਨੂੰ ਮਾਰਤਾ ਪਾਕਿਸਤਾਨ ਦੇ ਵਿੱਚ ਰੋਡੇ ਨੂੰ ਤੇ ਹੋਰਾਂ ਨੂੰ ਮਾਰਤਾ ਇਹ ਛੋਟੇ ਕੰਮ ਨਹੀਂ ਕੀਤੇ ਮੋਦੀ ਸਰਕਾਰ ਨੇ ਇਹ ਸਾਰਾ ਕੁਝ ਇਜ਼ਰਾਈਲ ਦੇ ਪੈਟਰਨ ਤੇ ਹੋਇਆ ਜੇ ਤੋ ਇਜ਼ਰਾਈਲ ਦੀ ਖੁਫੀਆ ਏਜੰਸੀ ਜਾਂ ਫੌਜ ਕਿਸੇ ਨੂੰ ਮਾਰਨਾ ਚਾਹੁੰਦੀ ਹੈ ਤਾਂ ਉਥੇ ਇਜ਼ਰਾਈਲ ਦੇ ਪ੍ਰਾਈਮ ਮਿਨਿਸਟਰ ਦੇ ਦਸਖਤ ਹੁੰਦੇ ਆ ਤੇ ਇੱਕ ਲਾਲ ਕਿਤਾਬ ਰੱਖੀ ਹੋਈ ਹੈ ਇਜ਼ਰਾਈਲ ਨੇ ਉਹਦੇ ਵਿੱਚ ਇਜ਼ਰਾਈਲ ਦਾ ਪ੍ਰਾਈਮ ਮਿਨਿਸਟਰ ਦਸਖਤ ਕਰਦਾ ਹੈ ਕਿ ਮੈਂ ਆਗਿਆ ਦੇਤੀ ਹੈ ਕਿ ਫਲਾਣੀ ਨੂੰ ਤੁਸੀਂ ਮਾਰ ਦਿਓ ਤੇ ਜਿਹੜੀ ਰੋ ਤੇ ਆਈਬੀ ਹੈ ਇਨਾਂ ਦੇ ਕੋਲੇ ਇੱਕ ਲੈਬੋਰਟਰੀ ਵੀ ਹੈ ਜਿੱਥੇ ਖਾਸ ਲੋੜੀਵੰਦ ਜ਼ਹਿਰ ਬਣਾ ਕੇ ਕਿਸੇ ਰਾਹੀ ਦੋਸ਼ੀ ਨੂੰ ਪਿਉਂਦੇ ਆ ਇੱਥੇ ਕੀ ਨਹੀਂ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਰਵਾਤਾ ਹੈ ਪੰਜਾਬ ਦੇ ਵਿੱਚ ਮੂਸੇਵਾਲ ਨੂੰ ਮਰਵਾਤਾ ਹੈ ਮੋਦੀ ਨੇ ਔਰ ਹੁਣ ਨਮਾ ਨਮਾ ਹਰੀਨੋ ਦੇ ਵਿੱਚ ਇੱਕ ਹੋਰ ਸਿੱਖ ਨੂੰ ਮਰਵਾ ਦਿੱਤਾ ਫ੍ਰੀਡ ਕੋਰਟ ਗੋਡਪ੍ਰੀਤ ਸਿੰਘ ਨੂੰ ਸੋ ਮੇਰਾ ਕਹਿਣ ਦਾ ਮਤਲਬ ਹੈ ਜਿਹੜੀ ਜ਼ੁਲਮ ਦੀ ਹਨੇਰੀ ਹੈ ਇਹ ਅਜੇ ਖਤਮ ਨਹੀਂ ਹੋਈ ਆ ਦੇਖੋ ਬੀਬੀਆਂ ਬੈਠੀਆਂ ਇਹ ਆਪਣੀਆਂ ਕਹਾਣੀਆਂ ਦੱਸ ਰਹੀਆਂ ਜੋ ਕੁਝ ਇਹਨਾਂ ਦੇ ਨਾਲ ਬੀਤੇ ਹੈ ਜੇ ਸਮਾ ਹੋ ਗਿਆ ਪਰ ਇਹਨਾਂ ਦੇ ਵਿੱਚੋਂ ਸਾਡੇ ਵਿੱਚੋਂ ਮੇਰੇ ਵਿੱਚੋਂ ਅਜੇ ਦੁੱਖ ਨਹੀਂ ਨਿਕਲਿਆ ਹੈ ਕਿਉਂ ਕਰਕੇ ਅੱਜ ਵੀ ਮੋਦੀ ਤੇ ਉਹਦੀ ਕੈਬਨਿਟ ਦੀ ਫੈਸਲਾ ਹੈ ਕਿ ਜਿਹੜੇ ਵੀ ਸਿੱਖ ਆਜ਼ਾਦੀ ਦੀ ਗੱਲ ਕਰਦੇ ਐ ਉਹਨਾਂ ਨੂੰ ਜਾਂ ਜ਼ਹਿਰ ਦੇ ਕੇ ਮਾਰ ਦੋ ਜਾਂ ਗੋਲੀ ਮਾਰ ਕੇ ਦੇ ਦਿਓ ਹੁਣ ਰੋਜ਼ ਆਪਾਂ ਸਿੱਖ ਦੋ ਵਾਰੀ ਦੋਹਰਾ ਪੜ੍ਹਦੇ ਐ ਰਾਜ ਕਰੇਗਾ ਖਾਲਸਾ ਇਹਦਾ ਮਤਲਬ ਹੈ ਕਿ ਸਾਰੀ ਸਿੱਖ ਕੌਮ ਨੂੰ ਮਰਵਾ ਦੇਣਾ ਹੋਣਾ ਸਾਰੇ ਸਿੱਖ ਪੜਦੇ ਆ ਕਾਂਗਰਸੀ ਹੋਣ ਬੀਜੇਪੀ ਵਾਲੇ ਹੋਣ ਆਮ ਪਾਰਟੀ ਵਾਲੇ ਹੋਣ ਕਾਮਰੇਡ ਹੋਣ ਸਾਰੇ ਪੜਦੇ ਆ ਜੀ ਦਾ ਮਤਲਬ ਹੈ ਕਿ ਹੁਣ ਸਿੱਖਾਂ ਦੀ ਨਸਲਕੁਸ਼ੀ ਜਿਵੇਂ ਹਿਟਲਰ ਤੇ 나ਟਸੀ ਪਾਰਟੀ ਨੇ ਯਹੂਦੀਆਂ ਦੀ ਜਿਪਸੀਜ਼ ਦੀ ਸਲੇਵਜ਼ ਦੀ ਕੀਤੀ ਸੀ ਉਸੇ ਤਰ੍ਹਾਂ ਹੁਣ ਸਾਨੂੰ ਇਹ ਵਿਪਤਾ ਸਾਹਮਣੇ ਆ ਗਈ ਹੈ ਕਿ ਇਹ ਸਰਕਾਰ ਚਾਹੁੰਦੀ ਹੈ ਕਿ ਸਿੱਖਾਂ ਨੂੰ ਖਤਮ ਕੀਤਾ ਜਾਵੇ ਝੋਨੇ ਦਾ ਟਾਈਮ ਹੈ ਅਜੇ ਤੱਕ ਝੋਨਾ ਨਹੀਂ ਚੱਕਿਆ ਬਹੁਤ ਥੋੜੇ ਪੈਸੇ ਤੇ ਇਹ ਚੱਕਰੇ ਹੈ ਅਸੀਂ ਕਿੰਨੇ ਐਂਕੀ ਬੰਕੇ ਦਾ ਬਾਰਡਰ ਖੋਲ ਤੋ ਪਾਕਿਸਤਾਨ ਦੇ ਵਿੱਚ 8500 ਰੁਪਇਆ ਕੁਇੰਟਲ ਝੋਨਾ ਬਿਕ ਰਿਹਾ ਇਥੋਂ ਦੇ ਲਾਲੇ ਬਾਣੀਏ ਵਪਾਰੀਏ ਕਿਸਾਨ ਖੇਤ ਮਨਜ਼ੂਰ ਖੱਟਣਗੇ ਜੇ ਉੱਤਰ ਸਾਡੀਆਂ ਜਨਸਾਂ ਜਾਣ ਲੱਗ ਪੈਣ ਤੇ ਜਦ ਦੇ ਅਸੀਂ ਸਿੱਖ ਪਾਕਿਸਤਾਨ ਤੋਂ ਨਸਲੀ ਸਫਾਈ ਸਾਡੀ ਕੀਤੀ ਗਈ ਹੈ ਉੱਥੇ ਕਣਕ ਦਾ ਵੀ ਟੋਟ ਆ ਗਈ ਹੈ ਪਾਕਿਸਤਾਨ ਅੱਜ ਰੂਸ ਤੋਂ ਕਣਕ ਮੰਗਾਉਂਦਾ ਤੇ ਆਪਾਂ ਬਟਾੜੇ ਦੇ ਵਿੱਚ ਬੈਠੇ ਆ ਵਟ ਨਾਲ ਵਟ ਲੱਗੀ ਹੈ ਸਾਡੀ ਪਾਕਿਸਤਾਨ ਦੇ ਨਾਲ ਤੁਹਾਡੇ ਬਟਾੜੇ ਦੇ ਵਿੱਚ ਬਹੁਤ ਇੰਡਸਟਰੀ ਹੁੰਦੀ ਸੀਗੀ ਜਿਹੜੀ ਕਿਸਾਨਾਂ ਦੇ ਲਈ ਮਸ਼ੀਨਾ ਬਣਾਉਂਦੀ ਸੀਗੀ ਜੇ ਮਸ਼ੀਨਾ ਬਣਦੀਆਂ ਪਹਿਲਾਂ ਹੁਣ ਜਾਂਦੀਆਂ ਦਿੱਲੀ ਦਿੱਲੀ ਤੋਂ ਬੰਬੇ ਬੰਬੇ ਤੋਂ ਕਰਾਚੀ ਕਰਾਚੀ ਤੋਂ ਫੇਰ ਲਾਹੌਰ ਆ ਜਾਂਦੀ ਹੈ ਫੇਰ ਆਪਣੇ ਬਟਾਲੇ ਦੇ ਨਾਲ ਜਿੱਥੇ ਪਾਕਿਸਤਾਨ ਦੀ ਹੱਦ ਹੈ ਉੱਥੇ ਪਹੁੰਚ ਜਾਂਦੀ ਹੈ ਮੇਰਾ ਮਤਲਬ ਹੈ ਕਿਉਂ ਸਾਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ ਜਿਹੜੀ ਵੀ ਪੈਸੇ ਦੇ ਨਾਲ ਫਸਲਾਂ बिकਦੀਆਂ ਸਾਡੇ ਪੰਜਾਬ ਤੇ ਸਾਡੇ ਜ਼ਿਮੀਦਾਰਾਂ ਦੀਆਂ ਖਸਾਨਾਂ ਦੀਆਂ ਉਹ ਹੈਗੀ ਐ ਨਰਮਾ ਤੇ ਕੀਨੂ ਜਿਹੜਾ ਫਲ ਐ ਇਹ ਸਾਲ ਨਾ ਤਾਂ ਸਰਕਾਰ ਨੇ ਨਰਮਾ ਹੋਣ ਦਿੱਤਾ ਤੇ ਸਾਰੀ ਫਸਲ ਕੀਨੂ ਦੀ ਮਾਰ ਦਿੱਤੀ ਐ ਤੇ ਫੇਰ ਤੁਸੀਂ ਦੱਸੋ ਅਸੀਂ ਕਰੀਏ ਕੀ ਕੀ ਕਰੀਏ ਹੁਣ ਹੁਣ ਅਮਰੀਕਾ ਨੂੰ ਵੀ ਅਸੀਂ ਪਿੱਟਦੇ ਆਂ ਵਿਲੇਤ ਨੂੰ ਵੀ ਪਿੱਟਦੇ ਆਂ ਸਾਰੇ ਮੁਲਖਾਂ ਨੂੰ ਪਿੱਟਦੇ ਆਂ ਕਿ ਅਸੀਂ ਤਾਂ ਇੱਥੇ ਬੈਠੇ ਆਂ ਦੇਖੋ ਸੱਜਣ ਬੈਠੇ ਆਂ ਬੀਬੀਆਂ ਬੈਠੀਆਂ ਐ ਇੰਨੇ ਸਾਲ ਹੋ ਗਏ ਐ ਅਜੇ ਇਹ ਰੋਂਦੀਆਂ ਪਈਆਂ ਇਹਨਾਂ ਦਾ ਰੋਣਾ ਕੌਣ ਬੰਦ ਕਰੂਗਾ ਸਾਡੀ ਐਸ்சிਪੀਸੀ ਐ ਉਹ ਅਜੇ ਤੱਕ ਇੱਕ ਵਾਰੀ ਨਹੀਂ ਆਈ ਇੱਥੇ ਪਤਾ ਕਰ ਵਜ੍ਹਾ ਕੀ ਐ ਉਹ ਡਰਦੀ ਐ ਕਿ ਕਿਤੇ ਸੈਂਟਰ ਉਹਨਾਂ ਦੇ ਉੱਤੇ ਹੋਰ ਜ਼ੁਲਮ ਨਾ ਕਰ ਦਵੇ ਕਿ ਉਹ ਇਲੈਕਸ਼ਨ ਖਰਾ ਦੇ ਐਸਪੀਸੀ ਦੇ ਇਲੈਕਸ਼ਨ 5 ਸਾਲ ਤੋਂ ਬਾਅਦ ਹੁੰਦੇ ਆ ਹੁਣ 14 ਸਾਲ ਹੋ ਗਏ ਆ ਇਲੈਕਸ਼ਨ ਹੀ ਨਹੀਂ ਹੋਏ ਉਹੀ ਲੋਕ ਕਬਜ਼ਾ ਕਰੀ ਬੈਠੇ ਆ ਜਿਹੜੇ 14 ਸਾਲ ਬਾਦਲ ਦਰੀਏ ਉੱਥੇ ਕਬਜ਼ਾ ਕਰਕੇ ਬੈਠੇ ਹੋਏ ਆ ਮਹੰਤ ਬਣੇ ਹੋਏ ਆ ਸਾਧ ਬਣੇ ਹੋਏ ਆ ਤੇ ਤੁਸੀਂ ਦੇਖ ਹੀ ਲਿਆ ਕਾਲ ਤਖਤ ਸਾਹਿਬ ਨੇ ਸਾਰਿਆਂ ਨੂੰ ਤਨਖਾਹਾਂ ਲਈਆਂ ਸਾਰੇ ਪੋਲ ਕੱਢਤੇ ਐ ਕਿ ਇਹ ਹੀ ਲੋਕ ਐ ਜਿਹਨਾਂ ਨੇ ਜ਼ਬਰ ਕੀਤਾ ਤੇ ਬਾਦਲ ਦਲੀਆਂ ਨੇ ਨਾ ਕਾਂਗਰਸ ਨੇ ਨਾ ਆਮ ਪਾਰਟੀ ਨੇ ਕਦੇ ਵੀ ਪਾਰਲੀਮੈਂਟ ਦੇ ਵਿੱਚ ਗੱਲ ਹੀ ਨਹੀਂ ਕੀਤੀ ਕਿ ਇੰਦਾ ਜ਼ਬਰ ਹੋ ਰਿਹਾ ਮੈਂ ਕੀਤੀ ਐ ਇਸੇ ਸਾਲ ਪਾਰਲੀਮੈਂਟ ਦੇ ਵਿੱਚ ਪਰ ਮੈਨੂੰ ਸਿੱਖ ਵੋਟ ਨਹੀਂ ਪਉਂਦੇ ਜਿਹੜਾ ਬੰਦਾ ਕੰਮ ਕਰਨਾ ਚਾਹੁੰਦਾ ਹੈ ਉਸ ਨੂੰ ਵੋਟ ਨਹੀਂ ਮਿਲਦਾ ਜਿਹੜਾ ਉੱਥੇ ਜਾ ਕੇ ਆਟੇ ਦਾ ਦੀਵਾ ਬਣ ਜਾਂਦਾ ਬਾਹਰ ਰੱਖੋ ਤੇ ਕਾਂ ਲੈ ਜੇ ਅੰਦਰ ਰੱਖੋ ਤੇ ਚੂਹਾ ਲੈ ਜੇ ਉਹੋ ਜਿਹੇ ਬੰਦੇ ਸਾਡੇ ਪਾਰਲੀਮੈਂਟ ਤੇ ਅਸੈਂਬਲੀ ਦੇ ਵਿੱਚ ਭੇਜੇ ਜਾਂਦੇ ਆ ਤੇ ਕਸੂਰ ਕਿਹਦਾ ਸਾਡਾ ਕਸੂਰ ਹੈ ਵੋਟ ਤਾਂ ਅਸੀਂ ਪਉਂਦੇ ਆ ਸੋ ਮੇਰਾ ਮਤਲਬ ਹੈ ਸਾਰੀ ਚੀਜ਼ ਜਿਹੜੇ ਇੱਥੇ ਦੁਖੀ ਬੀਬੀਆਂ ਪਿਓ ਦਾਦੇ ਬੈਠੇ ਐ ਮੈਂ ਬੈਠਾ ਐ ਇਹਦੇ ਬਾਰੇ ਸਿੱਖਾਂ ਨੂੰ ਵਿਚਾਰ ਕਰਨਾ ਪਊਗਾ ਕਿ ਸਾਡੀ ਕੌਮੀਅਤ ਨੂੰ ਕੀ ਹੋ ਗਿਆ ਹੈ ਕਿ ਅਸੀਂ ਕੌਮੀਅਤ ਦੇ ਪਿੱਛੇ ਕਿਉਂ ਨਹੀਂ ਜਾ ਰਹੇ ਸੋ ਇਹ ਸਾਰੀ ਦਰਦ ਹੈ ਜੀ ਜਿਹੜੀ ਅਸੀਂ ਅੱਜ ਸਿੱਖ ਕੌਮ ਦੀ ਦੱਸਦੇ ਆਂ ਤੇ ਗੋਇਲ ਨੇ ਸਿਰਫ ਸਿੱਖ ਮਾਰੇ ਆ ਖੋੜ ਨਹੀਂ ਕੋਈ ਮਾਰਿਆ ਹੈਗਾ ਉਹਨੇ ਗੋਬਿੰਦ RAM ਨੇ ਵੀ ਸਿੱਖ ਮਾਰੇ ਆ ਇੱਕ ਸਿੱਖ ਨੂੰ ਇੱਥੇ ਆ ਜਿਹੜਾ BK ਸੈਂਟਰ ਹੈ BK BK ਸੈਂਟਰ ਇੱਕ ਸਿੱਖ ਨੂੰ ਕਹਿੰਦਾ ਆਪ ਗੁਰੂ ਗੋਬਿੰਦ ਸਿੰਘ ਕੋ ਪੁੱਜਤੇ ਹੋ ਅਬ ਹਮ ਗੋਬਿੰਦ RAM ਆ ਗਏ ਹਾਂ ਹਮਾਰੇ ਪੈਰੋਂ ਕੋ ਛੂ ਅਗਰ ਗੋਬਿੰਦ ਸਿੰਘ ਕੋ ਮਾਨਤੇ ਹੈ ਤਾਂ ਗੋਬਿੰਦ RAM ਕੋ ਵੀ ਮਾਨਣਾ ਪਵੇਗਾ ਇਹੋ ਜੇ ਕੰਮ ਇਹਨਾਂ ਨੇ ਕੀਤੇ ਹੈ